ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵੱਡੀ ਮਾਤਰਾ ਦੇ ਵਿੱਚ ਨਕਲੀ ਲਾਹੌਰੀ ਜ਼ੀਰਾ ਪੁਲਿਸ ਦੇ ਵੱਲੋਂ ਫੜਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਥਾਣੇ ਦੇ ਐਸਐਚਓ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਲਾਹੌਰੀ ਜੀਰਾ ਕੰਪਨੀ ਦੇ ਮੈਨੇਜਰ ਨੇ ਸ਼ਿਕਾਇਤ ਦਿੱਤੀ ਸੀ ਕਿ ਉਹਨਾਂ ਦੀ ਕੰਪਨੀ ਦੇ ਨਾਮ ਤੇ ਕੁਝ ਲੋਕਾਂ ਦੇ ਵੱਲੋਂ ਨਕਲੀ ਲਾਹੌਰੀ ਜੀਰਾ ਬਣਾਇਆ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਗੋਬਿੰਦਪੁਰਾ ਦੇ ਵਿੱਚ ਇੱਕ ਫੈਕਟਰੀ ਤੇ ਛਾਪਾ ਮਾਰ ਕੇ 1500 ਪੈਕੇਟ ਬਰਾਮਦ ਕੀਤੇ ਗਏ। ਉੱਥੇ ਹੀ ਨਕਲੀ ਲਾਹੌਰੀ ਜੀਰਾ ਬਰਾਮਦ ਹੋਣ ਤੇ ਥਾਣਾ ਪ੍ਰਭਾਰੀ ਦਾ ਕਹਿਣਾ ਹੈ ਕਿ ਫਾਰਮ ਦੇ ਨਾਮ ਤੇ ਕਾਪੀਰਾਈਟ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਮਾਲਕਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਪੀਰਾਈਟ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਲਾਹੌਰੀ ਜੀਰਾ ਕੰਪਨੀ ਦੇ ਮੈਨੇਜਰ ਨੇ ਸ਼ਿਕਾਇਤ ਦਿੱਤੀ ਸੀ ਕਿ ਉਹਨਾਂ ਦੀ ਕੰਪਨੀ ਦੇ ਨਾਮ ਤੇ ਨਕਲੀ ਲਾਹੌਰੀ ਜੀਰਾ ਲੋਕਾਂ ਨੂੰ ਵੇਚਿਆ ਜਾ ਰਿਹਾ ਹੈ, ਜਿਸ ਤੇ ਬਠਿੰਡਾ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਹਾਂਜੀ, ਮੈਂ ਇੰਸਪੈਕਟਰ ਕੁਲਦੀਪ ਸਿੰਘ ਜੀ, SHO cantonment. ਆਪਾਂ ਨੂੰ ਅਰੁਣ ਕੁਮਾਰ ਜੀ, ਜੋ ਲਾਹੌਰੀ ਜੀਰਾ ਦੇ ਲੀਗਲ ਐਡਵਾਈਜ਼ਰ ਨੇ, ਉਹਨਾਂ ਨੇ ਕੰਪਲੇਂਟ ਮੂਵ ਕੀਤੀ ਸੀ ਕਿ ਗੋਬਿੰਦਪੁਰਾ ਵਿਖੇ ਇੱਕ ਫਰਮ ਵਿੱਚ ਨਕਲੀ ਲਾਹੌਰੀ ਜੀਰਾ ਬਣਾਇਆ ਜਾ ਰਿਹਾ ਹੈ, ਜਦ ਕਿ ਉਹਨਾਂ ਕੋਲੇ ਉਸ ਫਰਮ ਦਾ ਕੋਈ ਕਾਪੀਰਾਈਟ ਨਹੀਂ ਹੈਗਾ। ਤਾਂ ਉੱਥੇ ਰੇਡ ਕੰਡਕਟ ਕੀਤੀ ਗਈ ਜੀ। ਜੀ ਰੇਡ ਦੌਰਾਨ ਸਾਨੂੰ 1500 ਕੇਸਿਸ, ਹਰੇਕ ਕੇਸ 24 ਬੋਤਲਾਂ ਲਾਹੌਰੀ ਜੀਰਾ ਦੀ ਰਿਕਵਰ ਹੋਈ ਹੈ ਜੀ, ਤੇ ਅਸੀਂ ਉਹਨਾਂ ਦੇ 63 ਕਾਪੀਰਾਈਟ ਦੀ ਧਾਰਾ ਦੇ ਅਧੀਨ 49 ਨੰਬਰ FIR register ਕੀਤੀ ਹੈ। ਅੱਛਾ ਜੀ, ਨਹੀਂ, ਆਪਾਂ ਬੇਸਿਕਲੀ ਤਾਂ ਫਿਲਹਾਲ ਤਾਂ ਜੀ ਆਪਣੇ ਫਰਮ ਦੇ ਨਾਂ ਤੇ ਕੇਸ ਰਜਿਸਟਰਡ ਹੋਇਆ, ਜਿੰਨੇ ਉਹਦੇ ਡਾਇਰੈਕਟਰਸ ਹੋਣਗੇ ਉਹਨਾਂ ਨੂੰ ਨੋਮੀਨੇਟ ਕਰਕੇ ਅਗੇਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।